ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਅੱਜ ਦੀ ਵੀਡੀਓ ਵੀਰੇ ਮੇਰੇ ਖੁਦ ਦੇ ਘਰੋਂ ਆ ਗਈ, ਪਿੰਡ ਦੁੱਲੇ ਵਾਲਾ ਤੇ ਜ਼ਿਲ੍ਹਾ ਬਠਿੰਡਾ। ਤੀਜਾ ਸੂਆ ਝੋਟੀ ਲੈ ਕੇ ਆਏ ਚੰਗੇ ਰਿਕਾਰਡ ਵਾਲੀ, ਲੇਵਾ ਲੂਆ ਪੂਰਾ ਖਬਰਦਾਰ ਹੈਗਾ। ਕਿੰਨੇ ਦਿਨ ਕੱਟਦੀ ਹੈ, ਕੀ ਚੀਜ਼ ਆ, ਬੱਚੇ ਨਾਲ ਕਰਾਵਾਂ ਗੱਲਬਾਤ ਤੁਹਾਡੀ। ਤੇ ਆ ਜਾਓ ਪੁੱਤ। ਹੋਰ ਠੀਕ ਠਾਕ ਹੋ?
ਹਾਂਜੀ।
ਪੁੱਤ ਨਾਮ?
Dhillon ਡੇਅਰੀ ਫਾਰਮ ਬਠਿੰਡਾ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਸਾਡੀ ਵੀਡੀਓ ਵਧੀਆ ਲੱਗਦੀ ਹੈ, ਸਾਡੀ ਵੀਡੀਓ ਨੂੰ ਲਾਈਕ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਆ ਆਪਣਾ ਐਡਰੈਸ ਆ ਵੀਰੇ, ਦੇਖ ਲਓ ਪ੍ਰੋਪਰ। ਤੇ ਪੁੱਤ ਪਿੰਡ ਬੋਲੀ ਆਪਣਾ ਨਾਮ ਐਡਰੈਸ ਸਾਰਾ।
ਨਾਮ ਮੇਰਾ ਗੁਰਵੀਰ ਕੌਰ ਆ, ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਇਹਨੂੰ ਰਾਮਪੁਰਾ ਫੂਲ ਪੈਂਦੀ ਆ।
ਓਕੇ,
ਨੇੜੇ ਤੇੜੇ ਦੇ ਪਿੰਡ ਭਾਈ ਰੂਪਾ, ਜੰਗੀਆਣਾ ਤੇ ਸਲਾਬਤਪੁਰਾ।
ਨੰਬਰ ਬੋਲ ਦਿਓ।
ਨੰਬਰ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ।
ਅੱਛਾ ਪੁੱਤ, ਅੱਜ ਕੀ ਡਿਟੇਲ ਹੈ ਝੋਟੀ ਦੀ ਇਹਦੀ?
ਇਹ ਝੋਟੀ ਬਈ ਤੀਜਾ ਸੂਆ ਸੂਈ।
ਸੀਲ ਸੂਲ ਪੂਰੀ ਆ?
ਹਾਂ ਬਈ ਪੂਰੀ।
ਠੀਕ ਆ। ਤੇ ਕਿੰਨੇ ਦਿਨ ਬਾਕੀ ਆ ਇਹਦੇ?
ਇਹ ਬਈ ਤਿੰਨ ਚਾਰ ਦਿਨ ਲੈ ਲੂ।
ਤੇ ਦੁੱਧ ਕਿੰਨਾ ਇਹਨੇ ਪਿਛਲੀ ਵਾਰ ਦੱਸਿਆ ਅਗਲੇ ਨੇ ਕੱਢਿਆ, ਤੇ ਹੁਣ ਕਿੰਨਾ ਕੱਢੂਗੀ ਐਤਕੀ?
ਵੀ ਪਿਛਲੇ ਅਗਲੇ ਨੇ ਤਾਂ ਦੱਸਿਆ ਵੀ ਇਹਨੇ ਪਿਛਲੇ ਸੂਏ ਬਾਰਾਂ ਲੀਟਰ ਦੁੱਧ ਦਿੱਤਾ, ਇਸ ਵਾਰ ਇਹਦੀ ਤੇਰਾਂ ਪਲੱਸ ਦੀ ਮਿਲਕ ਕਪੈਸਿਟੀ ਹੈ, ਤੇਰਾਂ ਪਲੱਸ ਹਾਂ।
ਤੇ ਐਤਕੀ ਜੇ ਅਗਲਾ ਸੇਵਾ ਕਰੂ ਤਾਂ ਚੋਲੂਗਾ। ਤੇ ਬਾਕੀ ਦਾ ਵੀਰੇ ਤੁਸੀਂ ਸਾਰੀ ਵੀਡੀਓ ਦੇਖ ਲਿਆ ਕਰੋ, ਛੱਡ ਕੇ ਨਾ ਜਾਇਆ ਕਰੋ। ਹੁਣ ਗੱਭਣ ਆਪਾਂ ਸੂਈ ਦੀ ਵੀਡੀਓ ਵੀ ਅਪਲੋਡ ਕਰਾਂਗੇ ਜੇ ਨਾ ਵਿਕੀ ਤਾਂ। ਤੇ ਖੋਲੋ ਪੁੱਤ, ਤੋਰ ਕੇ ਦਿਖਾ ਦਈਏ। ਡਿਮਾਂਡ ਇਹਦੀ ਰਹੂਗੀ ਵੀਰੇ ਫੋਨ ਤੇ ਹੋਊਗੀ ਜਮਾ ਜਾਇਜ਼।
ਕਿਹੜੀ ਪਾਸੇ ਤੋਂ?
ਆਹ ਦੇਖੋ, ਲੈ ਜਾ ਕੋਈ ਨੀ, ਲੰਮੀ ਤੋਰ ਦੇ ਟਿਕਾ ਕੇ ਦਿਖਾ ਦਈਏ। ਆਹ ਕਰੋ ਜੀ ਚੈੱਕ, ਲੇਵਾ ਕਰੋ ਚੈੱਕ, ਇੱਧਰ ਨੂੰ ਵੀ ਲੈ ਚੱਲੀ, ਸਮਾਰ ਕੇ ਤੋਰ ਤਾਰਾ ਕਰਾ ਦਈਏ ਚੈੱਕ। ਕੱਦ ਕਾਠ ਪੂਰਾ ਵਧੀਆ ਤੇ ਪਿੱਠ ਪੁੜੇ ਦੀ ਪੂਰੀ ਇੱਕ ਨੰਬਰ ਆ ਗਈ, ਕਿਤੋਂ ਨਹੀਂ ਖੁੰਝੀ ਵੀ। ਥਣ ਲੇਵੇ ਦਾ ਤਾਂ ਅੰਤ ਹੀ ਕੋਈ ਨਹੀਂ ਵੀਰ। ਆਹ ਦੇਖੋ ਜੀ, ਪੂਰੀ ਚੰਗੀ ਮਿਲਕ ਕਪੈਸਿਟੀ ਤੇਰਾਂ ਪਲੱਸ ਤੇ ਤੀਜਾ ਸੂਆ ਝੋਟੀ, ਕੁੰਪਲਾ ਵਗੈਰਾ ਭੋਰਾ ਵੀ ਨਹੀਂ। ਤੇ ਮੁੱਲ ਇਹਦਾ ਰਹੂਗਾ ਵੀਰੇ ਫੋਨ ਤੇ, ਕਰ ਲਿਓ ਫੋਨ, ਨੰਬਰ ਤੁਹਾਨੂੰ ਦੱਸਤਾ, ਡਿਟੇਲ ਸਾਰੀ ਦੱਸਤੀ। ਬੰਨ ਦੇ ਪੁੱਤ। ਆ ਦੇਖੋ ਲੇਵਾ ਦੇਖੋ ਨੇੜ ਤੋਂ, ਭੋਰਾ ਕੋਈ ਹਿੱਲ ਨਹੀਂ ਚੁੱਲ ਨਹੀਂ। ਤੇ ਦੁੱਧ ਇਹਨੇ ਬਾਕਾ ਹੀ ਕੱਢ ਦੇਣਾ, ਕਹਿਣ ਦੀ ਗੱਲ ਨਹੀਂ। ਆਪਾਂ ਚੌਦਾਂ ਨਹੀਂ ਕਿਹਾ ਤਾਂ ਹੀ ਤੇਰਾਂ ਕਿਹਾ ਤੁਹਾਨੂੰ। ਕਰੋ ਚੈੱਕ, ਕਰੋ ਦਰਸ਼ਨ ਮੂੰਹ ਦੇ। ਤੇ ਨੰਬਰ ਫੇਰ ਬੋਲ ਦੇ ਪੁੱਤ।
ਨੰਬਰ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ।
ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ।
ਹਾਂ।
ਓਕੇ, ਆਹ ਦੇਖੋ ਜੀ ਲੇਵਾ ਫੇਰ ਦੇਖੋ ਥੱਲੇ ਤੋਂ, ਕਿਆ ਬਾਤ ਆ। ਤੇ ਪੂਰੀ ਚੰਗੀ ਝੋਟੀ ਆ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।